ਅੱਛਾ, ਅੱਛਾ, ਠੀਕ ਹੈ। ਚਲੋ, ਆਪਣਾ ਖਾਣ ਪੀਣ ਤੇ ਧਿਆਨ ਰੱਖੋ ਬੇਟਾ। ਡਿਊਰਿੰਗ ਪ੍ਰੈਗਨੈਂਸੀ ਆਪਣੀ ਖੁਰਾਕ ਪੂਰੀ ਲੈਣੀ ਹੈ, ਹਨਾ? ਤੇ ਸਾਰਾ ਸਮਝਾ ਦਿਆ ਕਰੋ।
ਉਹਨਾਂ ਦੀ
30 ਹੈ ਬੀਪੀ? ਨਹੀਂ, ਨਹੀਂ, ਕੁਛ ਨਹੀਂ, ਇਹ ਠੀਕ ਹੈ। 30, 31, ਇਨਡਾਇਰੈਕਟ ਬਿਲੀਰੂਬਿਨ, ਇਹ ਠੀਕ ਹੈ। ਤੁਸੀਂ ਅੱਗੇ ਇਹ ਥੋੜਾ ਰਿਪੋਰਟਾਂ ਹੀ ਦੇਖੀ ਜਾਣੀ ਇੱਥੇ ਬਹਿ ਕੇ, ਅੱਗੇ ਕੀ ਐਕਟੀਵਿਟੀ ਫੀਲਡ 'ਚ ਕੀਤੀ ਹੈ?
ਸਰ, ਉਹ ਮੁੜ ਕੇ ਬਾਅਦ ਚ ਅਸੀਂ ਮਤਲਬ ਕਿ ਸਰਵੇ ਤੇ ਕਰਦੇ ਆਂ, ਬਲੱਡ ਸਲਾਈਡਾਂ ਨਹੀਂ ਬਣਾਈਆਂ।
ਫਿਰ ਉਹਦਾ
ਮਤਲਬ ਕਿ ਹੁਣ 1 ਤਰੀਕ ਤੋਂ ਮਤਲਬ ਸ਼ੁਰੂ ਕਰਾਂਗੇ।
ਫੀਵਰ ਹੁਣ ਤਾਂ ਹੁਣ ਲੱਗਦਾ ਵੀ ਮਲੇਰੀਆ ਪੋਜ਼ਿਟਿਵ ਆਏਗਾ?
ਸਰ, ਕਈਆਂ ਨੂੰ ਹੁੰਦਾ, ਜਿਵੇਂ ਮੌਸਮੀ ਬੁਖਾਰ ਆ।
ਕਿੰਨੀ ਸਰਵਿਸ ਹੋ ਗਈ ਤੇਰੀ?
ਮੇਰੀ ਸਰ 18 ਹੀ।
ਠੀਕ ਹੈ, ਠੀਕ ਹੈ, ਕਰੀ ਚਲੋ ਬੇਟੇ ਤੁਸੀਂ ਕੰਮ। ਮੈਡੀਸਨ ਤੇ ਹੈਗੀਆਂ ਸਾਰੀਆਂ?
ਹਾਂਜੀ, ਹਾਂਜੀ।
ਕਿੰਨੀਆਂ ਹੈਗੀਆਂ ਬੇਟੇ?
ਸਰ, 138 ਹੈ।
138, very good. ਸਾਰੀਆਂ ਹੈਗੀਆਂ ਬੇਟੇ, ਮਿਨਰਲ ਸਾਰਾ ਟਾਈਮਲੀ ਉਹ ਵੀ ਨਾ ਉਹ ਕਰੀ ਜਾਣੀ ਬੇਟੇ, ਰਿਕੁਆਇਰਮੈਂਟ ਵੀ ਨਾਲ ਨਾਲ ਜਿਹੜੀ ਜ਼ਿਆਦਾ ਕਰਨਾ ਹੋਵੇ ਜਿਹੜੀ। ਮਾਤਾ ਜੀ, ਤੁਹਾਡੀ ਕੀ ਤਕਲੀਫ ਹੈ?
मेरे को तो बीपी की दवाई लेती है।
मिल जाती है यहाँ से दवाई?
हाँ, ये गोली खा रही।
ਠੀਕ ਹੈ ਬੰਦੇ?
हाँ जी।
ਚਲੋ।
दर्द दिल की मिलती है, दर्द।
ਹਾਂਜੀ।
ਠੀਕ ਹੈ ਇੱਥੇ?
ਹਾਂਜੀ।
ਦਵਾਈਆਂ ਮਿਲ ਜਾਂਦੀਆਂ? ਚਲੋ।
ਸਰ, ਅੱਜ ਤੁਸੀਂ ਆਮ ਆਦਮੀ ਕਲੀਨਿਕ ਚੈੱਕ ਕੀਤੇ ਹੈਗੇ ਆ, ਹੋਰ ਕਈ ਥਾਂ ਵਿਜ਼ਿਟ ਕੀਤਾ ਹੈਗਾ। ਸਰ, ਕਿਸ ਤਰ੍ਹਾਂ ਦੀ ਉੱਥੇ ਤੁਹਾਨੂੰ ਕੋਈ ਖਾਮੀਆਂ ਮਿਲੀਆਂ ਜਾਂ ਕਿਸ ਤਰ੍ਹਾਂ ਮਤਲਬ ਮੈਸੇਜ ਕਨਵੇ ਕੀਤੇ ਸਰ ਉੱਥੇ?
ਹਾਂਜੀ, ਮੈਂ ਨਾ ਪਿਛਲੇ ਕੱਲ੍ਹ ਵੀ ਕੀਤੇ, ਅੱਜ ਵੀ ਦੋ ਆਪਣੇ ਆਮ ਆਦਮੀ ਕਲੀਨਿਕ ਚੈੱਕ ਕੀਤੇ ਆ। ਕੱਲ੍ਹ ਟੈਂਕਾਂ ਵਾਲੀ ਬਸਤੀ ਚੈੱਕ ਕੀਤਾ ਸੀ, ਅੱਜ ਮਾਲੇਵਾਲ ਤੇ ਇੱਕ ਹੋਰ ਕੈਂਟ ਦੇ ਵਿੱਚ ਹੈਗਾ ਆਮ ਆਦਮੀ ਕਲੀਨਿਕ। ਮੇਰਾ ਮਕਸਦ ਇਹੀ ਆ ਵੀ ਮੈਂ ਆਪ ਜਿਹੜਾ ਗਰਾਊਂਡ ਲੈਵਲ ਤੇ ਜਾ ਕੇ ਨਾ ਸਿਚੁਏਸ਼ਨ ਨੂੰ ਅਸੈਸ ਕਰੀਏ। ਪਰ ਇੱਥੇ ਟੈਂਕਾਂ ਵਾਲੀ ਬਸਤੀ ਗਏ ਸੀ ਤੇ ਬਹੁਤ ਅੱਛੀ ਓਪੀਡੀ ਸੀ ਉੱਥੇ, ਡਾਕਟਰ ਸਾਹਿਬ ਜਿਹੜੇ ਸੀ, ਸਾਰਾ ਸਟਾਫ ਪ੍ਰੈਜ਼ੈਂਟ ਸੀਗਾ। ਤੇ ਬਾਕੀ ਮੈਂ ਇਹੀ ਸਾਰੀਆਂ ਡਾਇਰੈਕਸ਼ਨ ਇਹੀ ਦਿੱਤੀਆਂ ਸਰ ਵੀ ਆਪਣੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ, ਉਹਨਾਂ ਦਾ ਮੇਨ ਜਿਹੜਾ ਨਾ ਇਹਨਾਂ ਦੇ ਵਿੱਚ ਆਮ ਆਦਮੀ ਕਲੀਨਿਕ ਤੇ ਜੋ ਕਿ ਗਵਰਨਮੈਂਟ ਦਾ ਆਪਾਂ ਨੂੰ ਗਾਈਡਲਾਈਨਸ ਹੈ ਵੀ ਆਮ ਆਦਮੀ ਕਲੀਨਿਕਸ ਵੀ ਪ੍ਰੈਗਨੈਂਟ ਲੇਡੀਜ਼ ਨੂੰ ਉਹਨਾਂ ਦੀ ਚੈਕਿੰਗ ਵਗੈਰਾ ਜਾਂ ਅਲਟਰਾਸਾਊਂਡ ਜਿਹੜੇ ਅੰਪੈਨਲਡ ਸੈਂਟਰ ਦੇ ਥਰੂ ਪ੍ਰੈਸਕ੍ਰਾਈਬ ਕਰਨੇ ਆ, ਉਹ ਵਾਲੇ ਕੰਮ ਬੇਸਿਕਲੀ ਉਹੀ ਮੈਂ ਚੈੱਕ ਕਰਨ ਦਾ ਮੇਰਾ ਅੰਦੇਸ਼ਾ ਸੀਗਾ। ਤੇ ਉਹ ਕੀਤੇ ਤੇ ਆਲਮੋਸਟ ਕਾਫੀ ਜਗ੍ਹਾ ਜਿੰਨੇ ਵੀ ਆਪਾਂ ਤਿੰਨ ਚੈੱਕ ਕੀਤੇ ਤੇ ਉੱਥੇ ਹੋ ਰਿਹਾ ਸੀ। ਤੇ ਅੱਜ ਉਸੇ ਲੜੀ ਦੇ ਤਹਿਤ ਮੈਂ ਦੋ ਅੱਜ ਫੇਰ ਚੈੱਕ ਕੀਤੇ, ਆਮ ਆਦਮੀ ਕਲੀਨਿਕ ਮਾਲਾਂ ਵਾਲਾ ਤੇ ਇੱਕ ਸੌਰੀ, ਕੈਂਟ ਏਰੀਏ ਦਾ। ਉੱਥੇ ਵੀ ਸਾਰਾ ਕੁਝ, everything was in right position. ਤੋ ਉਹਦੇ ਚ ਵੀ ਮੈਂ ਫਿਰ ਡਾਕਟਰ ਸਾਹਿਬ ਨੂੰ ਜਿਹੜੇ ਸੀਗੇ ਉੱਥੇ ਪ੍ਰੈਜ਼ੈਂਟ, ਓਪੀਡੀ ਕਾਫੀ ਅੱਛੀ ਸੀ ਉਹਨਾਂ ਦੀ, ਸਾਫ ਸਫਾਈ ਵਾਲਾ ਵੀ ਐਂਗਲ ਠੀਕ ਸੀਗਾ। ਬੇਸਿਕਲੀ ਫਿਰ ਮੈਂ ਉੱਥੇ ਇੰਟਰੈਕਟ ਕੀਤਾ ਏਐਨਐਮਜ਼ ਨਾਲ, ਜਿਹੜੀਆਂ ਏਐਨਐਮਜ਼ ਡਿਊਟੀ ਤੇ ਸੀ ਜਾਂ ਮੇਲ ਵਰਕਰ ਸੀ ਨਾ, ਇਹਨਾਂ ਦੇ ਥਰੂ ਹੀ ਜਿਹੜਾ ਹੈ ਉਹ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਜਿਹੜੀਆਂ ਬੇਸਿਕ ਜਿਹੜੇ ਗਰਾਊਂਡ ਲੈਵਲ ਵਰਕਰ ਸਾਡੇ ਇਹੀ ਆ ਜਿਨ੍ਹਾਂ ਨੇ ਸਾਡਾ ਮੈਸੇਜ ਉਹਨਾਂ ਪ੍ਰੈਗਨੈਂਟ ਲੇਡੀਜ਼ ਤੱਕ ਲਗਾਉਣਾ। ਤੇ ਉੱਥੇ ਦੋ ਚਾਰ ਪੇਸ਼ੈਂਟਸ ਨਾਲ ਵੀ ਮੈਂ ਇੰਟਰੈਕਟ ਕੀਤਾ, ਉਹਨਾਂ ਨੇ ਵੀ ਸੈਟੀਸਫੈਕਟਰੀ ਜਵਾਬ ਦਿੱਤਾ ਵੀ ਬਹੁਤ ਅੱਛੀਆਂ ਸੇਵਾਵਾਂ ਮਿਲ ਰਹੀਆਂ ਇਹਨਾਂ ਦੇ। ਸੋ ਇਹਦੇ ਨਾਲ ਦਿਲ ਖੁਸ਼ ਹੁੰਦਾ ਸਾਡਾ ਵੀ, ਵੀ ਚਲੋ ਸਾਡੇ ਵਰਕਰਸ, ਮੇਨ ਮਕਸਦ ਹੀ ਇਹ ਆ ਵੀ ਜੇ ਆਪਣੇ ਪੇਸ਼ੈਂਟ ਸੈਟੀਸਫਾਈਡ ਹੈਗੇ ਆ ਤੇ ਉਹਦੇ 'ਚ ਹੀ ਸਾਡੀ ਖੁਸ਼ੀ ਵੀ ਹੈਗੀ ਹੈ ਜੀ। ਤੇ ਹੁਣ ਪ੍ਰੈਗਨੈਂਟ ਲੇਡੀਜ਼ ਦਾ ਹੀ ਦੇਖਣਾ, ਹੁਣ ਤਿੰਨ ਚਾਰ ਮੈਂ ਆਮ ਆਦਮੀ ਕਲੀਨਿਕ ਚੈੱਕ ਕਰ ਲਏ ਲੋਕਲ ਤਾਂ, ਫਿਰ ਹੁਣ ਆਪਾਂ ਜਿਹੜਾ 28 ਹੈਗੇ ਆਪਣੇ ਟੋਟਲ ਫਿਰੋਜ਼ਪੁਰ ਡਿਸਟ੍ਰਿਕਟ ਤੇ 28 ਦੇ 28 ਹੀ ਮੈਂ ਆਪ ਜਾ ਕੇ ਚੈੱਕ ਕਰਾਂਗਾ, ਇਨਕਲੂਡਿੰਗ ਸਾਰੇ ਜਿਹੜੇ ਜ਼ੀਰਾ ਦਾ ਡਿਸਟ੍ਰਿਕਟ ਸਬ ਡਿਵੀਜ਼ਨਲ ਹਸਪੀਟਲ ਹੈ ਜਾਂ ਸੀਐਚਸੀਜ਼ ਹੈ, ਇਹ ਮੈਂ ਇੱਕ ਵਾਰੀ ਤਾਂ ਸਾਰੇ ਹੀ ਗਰਾਊਂਡ ਲੈਵਲ ਦੀ ਸਿਚੁਏਸ਼ਨ ਨੂੰ ਅਸੈਸ ਕਰਾਂਗੇ। ਤੇ ਅਗਰ ਨੈਕਸਟ ਵੀਕ ਮੰਡੇ ਨੂੰ ਅਸੀਂ ਐਸਐਮਓ ਸਾਹਿਬਾਨ ਦੀ ਮੀਟਿੰਗ ਵੀ ਰੱਖੀ ਆ, ਤਾਂ ਕਿ ਉਹਨਾਂ ਨੂੰ ਪਹਿਲਾਂ ਆਧਾਰ ਤੇ ਜੋ ਮੈਂ ਚਾਹੁੰਦਾ ਉਹਦੇ ਦਿਸ਼ਾ ਨਿਰਦੇਸ਼ ਦਿੱਤੇ ਜਾ ਸਕਣ, ਤਾਂ ਕਿ ਜਿਹੜੀਆਂ ਇੱਕ ਵਾਰੀ ਹੈਲਥ ਸਰਵਿਸਿਜ਼ ਹੈਗੀਆਂ ਫਿਰੋਜ਼ਪੁਰ ਡਿਸਟ੍ਰਿਕਟ ਦੀਆਂ, ਉਹ ਇੱਕ ਵਾਰੀ ਐਨ ਸਟ੍ਰੀਮਲਾਈਨਡ ਜਿਹੀਆਂ ਹੋ ਜਾਣ। Thank you very much. ਬੇਟੇ, ਪਹਿਲਾਂ ਕੋਈ ਨਹੀਂ। ਅੱਛਾ, ਅੱਛਾ, ਠੀਕ ਹੈ। ਚਲੋ, ਆਪਣਾ ਖਾਣ ਪੀਣ ਤੇ ਧਿਆਨ ਰੱਖੋ ਬੇਟੇ। ਡਿਊਰਿੰਗ ਪ੍ਰੈਗਨੈਂਸੀ ਆਪਣੀ ਖੁਰਾਕ ਪੂਰੀ ਲੈਣੀ ਹੈ, ਹਨਾ? ਇਹ ਸਾਰਾ ਸਮਝਾ ਲਿਆ ਕਰੋ। 30 ਹੈ ਬੀਪੀ? ਨਹੀਂ, ਨਹੀਂ, ਕੁਛ ਨਹੀਂ, ਇਹ ਠੀਕ ਹੈ। 30, 31, ਇਨਡਾਇਰੈਕਟ ਬਿਲੀਰੂਬਿਨ, ਇਹ ਠੀਕ ਹੈ। ਤੁਸੀਂ ਅੱਗੇ ਇਹ ਥੋੜਾ ਰਿਪੋਰਟਾਂ ਹੀ ਦੇਖੀ ਜਾਣੀ ਇੱਥੇ ਬਹਿ ਕੇ, ਅੱਗੇ ਕੀ ਐਕਟੀਵਿਟੀ ਫੀਲਡ 'ਚ ਕੀਤੀ ਹੈ?
ਸਰ, ਉਹ ਮੁੜ ਕੇ ਬਾਅਦ ਚ ਅਸੀਂ ਮਤਲਬ ਕਿ ਸਰਵੇ ਤਾਂ ਕਰਦੇ ਆਂ, ਹਾਂ, ਬਲੱਡ ਸਲਾਈਡਾਂ ਨਹੀਂ ਬਣਾਈਆਂ।
ਫਿਰ ਉਹਦਾ
ਮਤਲਬ ਕਿ ਹੁਣ 1 ਤਰੀਕ ਤੋਂ ਮਤਲਬ ਸ਼ੁਰੂ ਕਰਾਂਗੇ।
ਫੀਵਰ ਹੁਣ ਤਾਂ, ਹੁਣ ਲੱਗਦਾ ਵੀ ਮਲੇਰੀਆ ਪੋਜ਼ਿਟਿਵ ਆਏਗਾ?
ਸਰ, ਕਈਆਂ ਨੂੰ ਹੁੰਦਾ, ਜਿਵੇਂ ਮੌਸਮੀ ਬੁਖਾਰ ਆ।
ਤੇ ਕਿੰਨੀ ਸਰਵਿਸ ਹੋ ਗਈ ਤੇਰੀ?
ਮੇਰੀ ਸਰ 18 ਹੀ ਭਰ।
ਠੀਕ ਹੈ ਜੀ, ਕਰੀ ਚਲੋ ਬੇਟੇ ਤੁਸੀਂ ਕੰਮ। ਮੈਡੀਸਨ ਤਾਂ ਹੈਗੀਆਂ ਸਾਰੀਆਂ?
ਹਾਂਜੀ, ਹਾਂਜੀ।
ਕਿੰਨੀਆਂ ਹੈਗੀਆਂ ਬੇਟੇ?
ਸਰ, 138 ਹੈ।
138, very good. ਸਾਰੀਆਂ ਹੈਗੀਆਂ ਬੇਟੇ, ਨੰਬਰ ਸਾਰਾ ਟਾਈਮਲੀ ਹੋ ਗਈ ਨਾ, ਉਹ ਕਰੀ ਜਾਣੀ ਬੇਟੇ। ਰਿਕੁਆਇਰਮੈਂਟ ਵੀ ਨਾਲ ਨਾਲ ਜਿਹੜੀ ਜ਼ਿਆਦਾ ਕਰਨ ਵਾਲਾ ਜਿਹੜੀ। ਮਾਤਾ ਜੀ, ਤੁਹਾਡੀ ਕੀ ਤਕਲੀਫ ਹੈ?
मेरे को तो बीपी की दवाई लेती हूँ।
मिल जाती है यहाँ से दवाई?
हाँ, ये गोली खा ली।
ਠੀਕ ਹੈ ਬੰਦੇ?
हाँ जी।
ਚਲੋ।
दर्द दिल की मिलती है, दर्द।
ਹਾਂਜੀ।
ਠੀਕ ਹੈ ਇੱਥੇ?
ਹਾਂਜੀ।
ਦਵਾਈਆਂ ਮਿਲ ਜਾਂਦੀਆਂ? ਚਲੋ।
ਸਰ, ਅੱਜ ਤੁਸੀਂ ਆਮ ਆਦਮੀ ਕਲੀਨਿਕ ਚੈੱਕ ਕੀਤੇ ਹੈਗੇ ਆ, ਹੋਰ ਕਈ ਥਾਂ ਵਿਜ਼ਿਟ ਕੀਤਾ ਹੈਗਾ। ਸਰ, ਕਿਸ ਤਰ੍ਹਾਂ ਦੀ ਉੱਥੇ ਤੁਹਾਨੂੰ ਕੋਈ ਖਾਮੀਆਂ ਮਿਲੀਆਂ ਜਾਂ ਕਿਸ ਤਰ੍ਹਾਂ ਮਤਲਬ ਮੈਸੇਜ ਕਨਵੇ ਕੀਤੇ ਸਰ ਉੱਥੇ?
ਹਾਂਜੀ, ਮੈਂ ਨਾ ਪਿਛਲੇ ਕੱਲ੍ਹ ਵੀ ਕੀਤੇ, ਅੱਜ ਵੀ ਦੋ ਆਪਣੇ ਆਮ ਆਦਮੀ ਕਲੀਨਿਕ ਚੈੱਕ ਕੀਤੇ ਆ। ਕੱਲ੍ਹ ਟੈਂਕਾਂ ਵਾਲੀ ਬਸਤੀ ਚੈੱਕ ਕੀਤਾ ਸੀ, ਅੱਜ ਮਾਲੇਵਾਲ ਤੇ ਇੱਕ ਹੋਰ ਕੈਂਟ ਦੇ ਵਿੱਚ ਹੈਗਾ ਆਮ ਆਦਮੀ ਕਲੀਨਿਕ। ਮੇਰਾ ਮਕਸਦ ਇਹੀ ਆ ਵੀ ਮੈਂ ਆਪ ਜਿਹੜਾ ਗਰਾਊਂਡ ਲੈਵਲ ਤੇ ਜਾ ਕੇ ਨਾ ਸਿਚੁਏਸ਼ਨ ਨੂੰ ਅਸੈਸ ਕਰੀਏ। ਪਰ ਇੱਥੇ ਟੈਂਕਾਂ ਵਾਲੀ ਬਸਤੀ ਗਏ ਸੀ ਤੇ ਬਹੁਤ ਅੱਛੀ ਓਪੀਡੀ ਸੀ ਉੱਥੇ, ਡਾਕਟਰ ਸਾਹਿਬ ਜਿਹੜੇ ਸੀ, ਸਾਰਾ ਸਟਾਫ ਪ੍ਰੈਜ਼ੈਂਟ ਸੀਗਾ।
ਤੇ ਬਾਕੀ ਮੈਂ ਇਹੀ ਸਾਰੀਆਂ ਡਾਇਰੈਕਸ਼ਨ ਇਹੀ ਦਿੱਤੀਆਂ ਸਰ ਵੀ ਆਪਣੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ, ਉਹਨਾਂ ਦਾ ਮੇਨ ਜਿਹੜਾ ਨਾ ਇਹਨਾਂ ਦੇ ਵਿੱਚ ਆਮ ਆਦਮੀ ਕਲੀਨਿਕਸ ਤੇ ਜੋ ਕਿ ਗਵਰਨਮੈਂਟ ਦਾ ਆਪਾਂ ਨੂੰ ਗਾਈਡਲਾਈਨਸ ਹੈ ਵੀ ਆਮ ਆਦਮੀ ਕਲੀਨਿਕਸ ਵੀ ਪ੍ਰੈਗਨੈਂਟ ਲੇਡੀਜ਼ ਨੂੰ ਉਹਨਾਂ ਦੀ ਚੈਕਿੰਗ ਵਗੈਰਾ ਜਾਂ ਅਲਟਰਾਸਾਊਂਡ ਜਿਹੜੇ ਅੰਪੈਨਲਡ ਸੈਂਟਰ ਦੇ ਥਰੂ ਪ੍ਰੈਸਕ੍ਰਾਈਬ ਕਰਨੇ ਆ, ਉਹ ਵਾਲੇ ਕੰਮ ਬੇਸਿਕਲੀ ਉਹੀ ਮੈਂ ਚੈੱਕ ਕਰਨ ਦਾ ਮੇਰਾ ਅੰਦੇਸ਼ਾ ਸੀਗਾ ਤੇ ਉਹ ਕੀਤੇ ਤੇ ਆਲਮੋਸਟ ਕਾਫੀ ਜਗ੍ਹਾ ਜਿੰਨੇ ਵੀ ਆਪਾਂ ਤਿੰਨ ਚੈੱਕ ਕੀਤੇ ਤੇ ਉੱਥੇ ਹੋ ਰਿਹਾ ਸੀ। ਤੇ ਅੱਜ ਉਸੇ ਲੜੀ ਦੇ ਤਹਿਤ ਮੈਂ ਦੋ ਅੱਜ ਫੇਰ ਚੈੱਕ ਕੀਤੇ, ਆਮ ਆਦਮੀ ਕਲੀਨਿਕ ਮਾਲਾਂ ਵਾਲਾ ਤੇ ਇੱਕ ਸੌਰੀ, ਕੈਂਟ ਏਰੀਏ ਦਾ। ਉੱਥੇ ਵੀ ਸਾਰਾ ਕੁਝ everything was in right position. ਤੋ ਉਹਦੇ ਚ ਵੀ ਮੈਂ ਫਿਰ ਡਾਕਟਰ ਸਾਹਿਬ ਨੂੰ ਜਿਹੜੇ ਸੀਗੇ ਉੱਥੇ ਪ੍ਰੈਜ਼ੈਂਟ, OPD ਕਾਫੀ ਅੱਛੀ ਸੀ ਉਹਨਾਂ ਦੀ, ਸਾਫ ਸਫਾਈ ਵਾਲਾ ਵੀ ਐਂਗਲ ਠੀਕ ਸੀਗਾ। ਬੇਸਿਕਲੀ ਫਿਰ ਮੈਂ ਉੱਥੇ ਇੰਟਰੈਕਟ ਕੀਤਾ ANMs ਨਾਲ, ਜਿਹੜੀਆਂ ANMs duty ਤੇ ਸੀ ਜਾਂ ਮੇਲ ਵਰਕਰ ਸੀ ਨਾ, ਇਹਨਾਂ ਦੇ ਥਰੂ ਹੀ ਜਿਹੜਾ ਹੈ ਉਹ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਜਿਹੜੀਆਂ ਬੇਸਿਕ ਜਿਹੜੇ ਗਰਾਊਂਡ ਲੈਵਲ ਵਰਕਰ ਸਾਡੇ ਇਹੀ ਆ ਜਿਨ੍ਹਾਂ ਨੇ ਸਾਡਾ ਮੈਸੇਜ ਉਹਨਾਂ ਪ੍ਰੈਗਨੈਂਟ ਲੇਡੀਜ਼ ਤੱਕ ਲਗਾਉਣਾ। ਤੇ ਉੱਥੇ ਦੋ ਚਾਰ ਪੇਸ਼ੈਂਟਸ ਨਾਲ ਵੀ ਮੈਂ ਇੰਟਰੈਕਟ ਕੀਤਾ, ਉਹਨਾਂ ਨੇ ਵੀ ਸੈਟੀਸਫੈਕਟਰੀ ਜਵਾਬ ਦਿੱਤਾ ਵੀ ਬਹੁਤ ਅੱਛੀਆਂ ਸੇਵਾਵਾਂ ਮਿਲ ਰਹੀਆਂ ਇਹਨਾਂ ਦੇ। ਸੋ ਇਹਦੇ ਨਾਲ ਦਿਲ ਖੁਸ਼ ਹੁੰਦਾ ਸਾਡਾ ਵੀ, ਵੀ ਚਲੋ ਸਾਡੇ ਵਰਕਰਸ, ਮੇਨ ਮਕਸਦ ਹੀ ਇਹ ਆ ਵੀ ਜੇ ਆਪਣੇ ਪੇਸ਼ੈਂਟ ਸੈਟੀਸਫਾਈਡ ਹੈਗੇ ਆ ਤੇ ਉਹਦੇ 'ਚ ਹੀ ਸਾਡੀ ਖੁਸ਼ੀ ਵੀ ਹੈਗੀ ਹੈ ਜੀ। ਤੇ ਹੁਣ ਪ੍ਰੈਗਨੈਂਟ ਲੇਡੀਜ਼ ਦਾ ਹੀ ਦੇਖਣਾ, ਹੁਣ ਤਿੰਨ ਚਾਰ ਮੈਂ ਆਮ ਆਦਮੀ ਕਲੀਨਿਕ ਚੈੱਕ ਕਰ ਲਏ ਲੋਕਲ ਤਾਂ, ਫਿਰ ਹੁਣ ਆਪਾਂ ਜਿਹੜਾ 28 ਹੈਗੇ ਆਪਣੇ ਟੋਟਲ ਫਿਰੋਜ਼ਪੁਰ ਡਿਸਟ੍ਰਿਕਟ ਤੇ 28 ਦੇ 28 ਹੀ ਮੈਂ ਆਪ ਜਾ ਕੇ ਚੈੱਕ ਕਰਾਂਗਾ, ਇਨਕਲੂਡਿੰਗ ਸਾਰੇ ਜਿਹੜੇ ਜ਼ੀਰਾ ਦਾ ਡਿਸਟ੍ਰਿਕਟ ਸਬ ਡਿਵੀਜ਼ਨਲ ਹਸਪੀਟਲ ਹੈ ਜਾਂ CHCs ਹੈ, ਇਹ ਮੈਂ ਇੱਕ ਵਾਰੀ ਤਾਂ ਸਾਰੇ ਹੀ ਗਰਾਊਂਡ ਲੈਵਲ ਦੀ ਸਿਚੁਏਸ਼ਨ ਨੂੰ ਅਸੈਸ ਕਰਾਂਗੇ। ਤੇ ਅਗਰ ਨੈਕਸਟ ਵੀਕ ਮੰਡੇ ਨੂੰ ਅਸੀਂ SMO ਸਾਹਿਬਾਨ ਦੀ ਮੀਟਿੰਗ ਵੀ ਰੱਖੀ ਆ, ਤਾਂ ਕਿ ਉਹਨਾਂ ਨੂੰ ਪਹਿਲਾਂ ਆਧਾਰ ਤੇ ਜੋ ਮੈਂ ਚਾਹੁੰਦਾ ਉਹਦੇ ਦਿਸ਼ਾ ਨਿਰਦੇਸ਼ ਦਿੱਤੇ ਜਾ ਸਕਣ, ਤਾਂ ਕਿ ਜਿਹੜੀਆਂ ਇੱਕ ਵਾਰੀ ਹੈਲਥ ਸਰਵਿਸਿਜ਼ ਹੈਗੀਆਂ ਫਿਰੋਜ਼ਪੁਰ ਡਿਸਟ੍ਰਿਕਟ ਦੀਆਂ, ਉਹ ਇੱਕ ਵਾਰੀ ਐਨ ਸਟ੍ਰੀਮਲਾਈਨਡ ਜਿਹੀਆਂ ਹੋ ਜਾਣ। Thank you very much. ਪਹਿਲਾਂ ਕੋਈ ਨਹੀਂ। ਅੱਛਾ, ਅੱਛਾ, ਠੀਕ ਹੈ। ਚਲੋ, ਆਪਣਾ ਖਾਣ ਪੀਣ ਤੇ ਧਿਆਨ ਰੱਖੋ ਬੇਟਾ। ਡਿਊਰਿੰਗ ਪ੍ਰੈਗਨੈਂਸੀ ਆਪਣੀ ਖੁਰਾਕ ਪੂਰੀ ਲੈਣੀ ਹੈ, ਹਨਾ? ਇਹ ਸਾਰਾ ਸਮਝਾ ਲਿਆ ਕਰੋ।
ਉਹਨਾਂ ਦੀ
30 ਹੈ ਬੀਪੀ? ਨਹੀਂ, ਨਹੀਂ, ਕੁਛ ਨਹੀਂ, ਇਹ ਠੀਕ ਹੈ। 30, 31, ਇਨਡਾਇਰੈਕਟ ਬਿਲੀਰੂਬਿਨ, ਇਹ ਠੀਕ ਹੈ। ਤੁਸੀਂ ਅੱਗੇ ਇਹ ਥੋੜਾ ਰਿਪੋਰਟਾਂ ਹੀ ਦੇਖੀ ਜਾਣੀ ਇੱਥੇ ਬਹਿ ਕੇ, ਅੱਗੇ ਕੀ ਐਕਟੀਵਿਟੀ ਫੀਲਡ 'ਚ ਕੀਤੀ ਹੈ?
ਸਰ, ਉਹ ਮੁੜ ਕੇ ਬਾਅਦ ਚ ਅਸੀਂ ਮਤਲਬ ਕਿ ਸਰਵੇ ਤਾਂ ਕਰਦੇ ਆਂ, ਹਾਂ। ਬਲੱਡ ਸਲਾਈਡਾਂ ਨਹੀਂ ਬਣਾਈਆਂ।
ਫਿਰ ਉਹਦਾ
ਮਤਲਬ ਕਿ ਹੁਣ 1 ਤਰੀਕ ਤੋਂ ਮਤਲਬ ਸ਼ੁਰੂ ਕਰਾਂਗੇ।
ਫੀਵਰ ਹੁਣ ਤਾਂ ਹੁਣ ਲੱਗਦਾ ਵੀ ਮਲੇਰੀਆ ਪੋਜ਼ਿਟਿਵ ਆਏਗਾ?
ਸਰ, ਕਈਆਂ ਨੂੰ ਹੁੰਦਾ, ਜਿਵੇਂ ਮੌਸਮੀ ਬੁਖਾਰ ਆ।
ਤੇ ਕਿੰਨੀ ਸਰਵਿਸ ਹੋ ਗਈ ਤੇਰੀ?
ਮੇਰੀ ਸਰ 18 ਹੀ ਭਰ।
ਠੀਕ ਹੈ, ਠੀਕ ਹੈ, ਕਰੀ ਚਲੋ ਬੇਟੇ ਤੁਸੀਂ ਕੰਮ। ਮੈਡੀਸਨ ਤੇ ਹੈਗੀਆਂ ਸਾਰੀਆਂ?
ਹਾਂਜੀ, ਹਾਂਜੀ।
ਕਿੰਨੀਆਂ ਹੈਗੀਆਂ ਬੇਟੇ?
ਸਰ, 138 ਹੈ।
138, very good.
ਤੇ
ਸਾਰੀਆਂ ਹੈਗੀਆਂ ਬੇਟੇ ਨਾਲ ਨਾਲ ਸਾਰਾ ਟਾਈਮਲੀ ਉਹ ਵੀ ਨਾ ਉਹ ਕਰੀ ਜਾਣੀ ਬੇਟੇ, ਰਿਕੁਆਇਰਮੈਂਟ ਵੀ ਨਾਲ ਨਾਲ ਜਿਹੜੀ ਜ਼ਿਆਦਾ ਕਰਨ ਵਾਲਾ ਜਿਹੜੀ। ਮਾਤਾ ਜੀ, ਤੁਹਾਡੀ ਕੀ ਤਕਲੀਫ ਹੈ?
मेरे को तो बीपी की दवाई लेती है।
मिल जाती है यहाँ से दवाई?
हाँ, ये गोली खा ली।
ਠੀਕ ਹੈ ਬੰਦੇ?
हाँ जी।
ਚਲੋ।
दर्द दिल की मिलती है दर्द।
ਹਾਂਜੀ। ਠੀਕ ਹੈ, ਇੱਥੇ ਦਵਾਈਆਂ ਮਿਲ ਜਾਂਦੀਆਂ? ਚਲੋ।
ਸਰ, ਅੱਜ ਤੁਸੀਂ ਆਮ ਆਦਮੀ ਕਲੀਨਿਕ ਚੈੱਕ ਕੀਤੇ ਹੈਗੇ ਆ, ਹੋਰ ਕਈ ਥਾਂ ਵਿਜ਼ਿਟ ਕੀਤਾ ਹੈਗਾ। ਸਰ, ਕਿਸ ਤਰ੍ਹਾਂ ਦੀ ਉੱਥੇ ਤੁਹਾਨੂੰ ਕੋਈ ਖਾਮੀਆਂ ਮਿਲੀਆਂ ਜਾਂ ਕਿਸ ਤਰ੍ਹਾਂ ਮਤਲਬ ਮੈਸੇਜ ਕਨਵੇ ਕੀਤੇ ਸਰ ਉੱਥੇ?
ਹਾਂਜੀ, ਮੈਂ ਨਾ ਪਿਛਲੇ ਕੱਲ ਵੀ ਕੀਤੇ, ਅੱਜ ਵੀ ਦੋ ਆਪਣੇ ਆਮ ਆਦਮੀ ਕਲੀਨਿਕ ਚੈੱਕ ਕੀਤੇ ਆ। ਕੱਲ ਟੈਂਕਾਂ ਵਾਲੀ ਬਸਤੀ ਚੈੱਕ ਕੀਤਾ ਸੀ, ਅੱਜ ਮਾਲੇਵਾਲ ਤੇ ਇੱਕ ਹੋਰ ਕੈਂਟ ਦੇ ਵਿੱਚ ਹੈਗਾ ਆਮ ਆਦਮੀ ਕਲੀਨਿਕ। ਮੇਰਾ ਮਕਸਦ ਇਹੀ ਆ ਵੀ ਮੈਂ ਆਪ ਜਿਹੜਾ ਗਰਾਊਂਡ ਲੈਵਲ ਤੇ ਜਾ ਕੇ ਨਾ ਸਿਚੁਏਸ਼ਨ ਨੂੰ ਅਸੈਸ ਕਰੀਏ। ਪਰ ਇੱਥੇ ਟੈਂਕਾਂ ਵਾਲੀ ਬਸਤੀ ਗਏ ਸੀ ਤੇ ਬਹੁਤ ਅੱਛੀ ਓਪੀਡੀ ਸੀ ਉੱਥੇ, ਡਾਕਟਰ ਸਾਹਿਬ ਜਿਹੜੇ ਸੀ, ਸਾਰਾ ਸਟਾਫ ਪ੍ਰੈਜ਼ੈਂਟ ਸੀਗਾ। ਤੇ ਬਾਕੀ ਮੈਂ ਇਹੀ ਸਾਰੀਆਂ ਡਾਇਰੈਕਸ਼ਨ ਇਹੀ ਦਿੱਤੀਆਂ ਸਰ ਵੀ ਆਪਣੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ, ਉਹਨਾਂ ਦਾ ਮੇਨ ਜਿਹੜਾ ਨਾ ਇਹਨਾਂ ਦੇ ਵਿੱਚ ਆਮ ਆਦਮੀ ਕਲੀਨਿਕ ਤੇ ਜੋ ਕਿ ਗਵਰਨਮੈਂਟ ਦਾ ਆਪਾਂ ਨੂੰ ਗਾਈਡਲਾਈਨਸ ਹੈ ਵੀ ਆਮ ਆਦਮੀ ਕਲੀਨਿਕਸ ਵੀ ਪ੍ਰੈਗਨੈਂਟ ਲੇਡੀਜ਼ ਨੂੰ ਉਹਨਾਂ ਦੀ ਚੈਕਿੰਗ ਵਗੈਰਾ ਜਾਂ ਅਲਟਰਾਸਾਊਂਡ ਜਿਹੜੇ ਅੰਪੈਨਲਡ ਸੈਂਟਰ ਦੇ ਥਰੂ ਪ੍ਰੈਸਕ੍ਰਾਈਬ ਕਰਨੇ ਆ, ਉਹ ਵਾਲੇ ਕੰਮ ਬੇਸਿਕਲੀ ਉਹੀ ਮੈਂ ਚੈੱਕ ਕਰਨ ਦਾ ਮੇਰਾ ਅੰਦੇਸ਼ਾ ਸੀਗਾ ਤੇ ਉਹ ਕੀਤੇ ਤੇ ਆਲਮੋਸਟ ਕਾਫੀ ਜਗ੍ਹਾ ਜਿੰਨੇ ਵੀ ਆਪਾਂ ਤਿੰਨ ਚੈੱਕ ਕੀਤੇ ਤੇ ਉੱਥੇ ਹੋ ਰਿਹਾ ਸੀ। ਤੇ ਅੱਜ ਉਸੇ ਲੜੀ ਦੇ ਤਹਿਤ ਮੈਂ ਦੋ ਅੱਜ ਫੇਰ ਚੈੱਕ ਕੀਤੇ, ਆਮ ਆਦਮੀ ਕਲੀਨਿਕ ਮਾਲਾਂ ਵਾਲਾ ਤੇ ਇੱਕ ਸੌਰੀ, ਕੈਂਟ ਏਰੀਏ ਦਾ। ਉੱਥੇ ਵੀ ਸਾਰਾ ਕੁਝ everything was in right position. ਤੋ ਉਹਦੇ ਚ ਵੀ ਮੈਂ ਫਿਰ ਡਾਕਟਰ ਸਾਹਿਬ ਨੂੰ ਜਿਹੜੇ ਸੀਗੇ ਉੱਥੇ ਪ੍ਰੈਜ਼ੈਂਟ, ਓਪੀਡੀ ਕਾਫੀ ਅੱਛੀ ਸੀ ਉਹਨਾਂ ਦੀ, ਸਾਫ ਸਫਾਈ ਵਾਲਾ ਵੀ ਐਂਗਲ ਠੀਕ ਸੀਗਾ। ਬੇਸਿਕਲੀ ਫਿਰ ਮੈਂ ਉੱਥੇ ਇੰਟਰੈਕਟ ਕੀਤਾ ਏਐਨਐਮਜ਼ ਨਾਲ, ਜਿਹੜੀਆਂ ਏਐਨਐਮਜ਼ ਡਿਊਟੀ ਤੇ ਸੀ ਜਾਂ ਮੇਲ ਵਰਕਰ ਸੀ ਨਾ, ਇਹਨਾਂ ਦੇ ਥਰੂ ਹੀ ਜਿਹੜਾ ਹੈ ਉਹ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਜਿਹੜੀਆਂ ਬੇਸਿਕ ਜਿਹੜੇ ਗਰਾਊਂਡ ਲੈਵਲ ਵਰਕਰ ਸਾਡੇ ਇਹੀ ਆ ਜਿਨ੍ਹਾਂ ਨੇ ਸਾਡਾ ਮੈਸੇਜ ਉਹਨਾਂ ਪ੍ਰੈਗਨੈਂਟ ਲੇਡੀਜ਼ ਤੱਕ ਲਗਾਉਣਾ। ਤੇ ਉੱਥੇ ਦੋ ਚਾਰ ਪੇਸ਼ੈਂਟਸ ਨਾਲ ਵੀ ਮੈਂ ਇੰਟਰੈਕਟ ਕੀਤਾ, ਉਹਨਾਂ ਨੇ ਵੀ ਸੈਟੀਸਫੈਕਟਰੀ ਜਵਾਬ ਦਿੱਤਾ ਵੀ ਬਹੁਤ ਅੱਛੀਆਂ ਸੇਵਾਵਾਂ ਮਿਲ ਰਹੀਆਂ।